ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ। ਅੱਜ ਤੁਹਾਡੇ ਨਾਲ ਗੱਲ ਕਰਦੇ ਹਾਂ, ਜਿਵੇਂ ਕਿ ਲੇਡੀਜ਼ ਨੂੰ ਪ੍ਰੋਬਲਮ ਆ ਜਾਂਦੀ ਹੈ ਵੀ ਬੱਚੇਦਾਨੀ ਦੇ ਵਿੱਚ ਰਸੌਲੀਆਂ ਦਾ ਹੋਣਾ। ਰਸੌਲੀਆਂ ਦਾ ਤਕਰੀਬਨ ਆਮ ਹੀ ਹੋਣ ਲੱਗ ਗਈਆਂ, ਕਈਆਂ ਦੀ ਤਕਲੀਫ ਨਹੀਂ ਹੁੰਦੀ ਹੈਗੀ। ਜਿਵੇਂ ਬੱਚੇਦਾਨੀ 'ਚ ਰਸੌਲੀਆਂ ਛੋਟੀਆਂ ਛੋਟੀਆਂ 70-80% ਤਕਰੀਬਨ ਹੁੰਦੀਆਂ ਨੇਗੀਆਂ, ਪਰ ਉਹਨਾਂ ਨਾਲ ਆਪਾਂ ਨੂੰ ਕੋਈ ਲੇਡੀਜ਼ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ ਹੈਗੀ। ਤਾਂ ਪ੍ਰੋਬਲਮ ਜਦੋਂ ਹੁੰਦੀ ਆ, ਉਹਦੇ ਨਾਲ ਕੀ ਪਤਾ ਲੱਗਦਾ? ਇੱਕ ਤਾਂ ਪੇਡੂ 'ਚ ਦਰਦ ਹੋਣ ਲੱਗ ਜਾਂਦਾ, ਇੱਕ ਬਲੀਡਿੰਗ ਜ਼ਿਆਦਾ ਹੋਣ ਲੱਗ ਜਾਂਦੀ ਆ। ਕਈ ਵਾਰ ਤਾਂ 10-15 ਦਿਨਾਂ ਬਾਅਦ, ਕਈ ਵਾਰ 5-7 ਦਿਨਾਂ ਬਾਅਦ ਲਗਾਤਾਰ ਵੀ ਚੱਲਦੀ ਰਹਿੰਦੀ ਆ। ਤਾਂ ਕਲੌਟ ਆਉਣ ਲੱਗ ਜਾਂਦੇ ਨੇ, ਬਲੀਡਿੰਗ ਜ਼ਿਆਦਾ ਹੀ ਹੋਣ ਲੱਗ ਜਾਂਦੀ ਆ, ਤਾਂ ਵਾਸ਼ਰੂਮ ਜਾਣਾ, ਜ਼ਿਆਦਾ ਬਲੀਡਿੰਗ ਹੋਣੀ। ਇਸ ਦਾ ਆਪਾਂ ਨੂੰ ਜਲਦ ਤੋਂ ਜਲਦ ਟਰੀਟਮੈਂਟ ਕਰਾਉਣਾ ਚਾਹੀਦਾ ਗਾ। ਟਰੀਟਮੈਂਟ ਕੀ, ਆਪਾਂ ਨੂੰ ਜ਼ਿਆਦਾ ਅਲਟਰਾਸਾਊਂਡ ਤੋਂ ਪਤਾ ਲੱਗਦਾ, ਅਲਟਰਾਸਾਊਂਡ ਕਰਵਾਓ। ਅਲਟਰਾਸਾਊਂਡ ਦੇ ਵਿੱਚ ਆਪਾਂ ਨੂੰ ਕਲੀਅਰ ਹੋ ਜਾਂਦਾ ਵੀ ਆਪਣੇ 'ਚ ਰਸੌਲੀ ਹੈਗੀ, ਤਾਂ ਇਹਦਾ ਆਪਰੇਸ਼ਨ ਜ਼ਰੂਰੀ ਹੈ ਰਸੌਲੀ ਦਾ। ਬਾਕੀ ਇਹ ਆ ਵੀ ਕਈ ਵਾਰ ਕੀ ਹੁੰਦਾ ਨਾ, ਹਲਕੀਆਂ ਹੁਲਕੀਆਂ ਜਿਹੀਆਂ ਹੁੰਦੀਆਂ, ਹਲਕਾ ਜਿਹਾ ਦਰਦ ਹੋਣਾ, ਬਲੀਡਿੰਗ ਦਾ ਚੱਕਰ ਨਹੀਂ ਹੁੰਦਾ ਜਾਂ ਮਾੜੀ ਮੋਟੀ ਹੋਣੀ, ਉਹਦਾ ਟਰੀਟਮੈਂਟ ਸਾਡੇ ਕੋਲ ਹੈਗਾ ਗਾ। ਜੇ ਕਿਸੇ ਵੇਲੇ ਵੀ ਕਿਸੇ ਲੇਡੀਜ਼ ਨੂੰ ਕੋਈ ਪ੍ਰੋਬਲਮ ਆਉਂਦੀ ਆ, ਜਿਵੇਂ ਕਿਤੇ 20-25 ਦਿਨਾਂ ਬਾਅਦ ਪ੍ਰੋਬਲਮ ਆਉਂਦੀ ਆ ਜਾਂ ਥੋੜ੍ਹਾ ਹਲਕਾ ਫੁਲਕੇ ਜਿਹੀ ਪ੍ਰੋਬਲਮ ਆ, ਹਲਕੀਆਂ ਜਿਹੀਆਂ ਰਸੌਲੀਆਂ ਨੇਗੀਆਂ, ਕੋਈ ਖਾਸ ਨਹੀਂ ਪ੍ਰੋਬਲਮ ਹੈਗੀ, ਤਾਂ ਪੀਣ ਵਾਲੀ ਦਵਾਈ ਹੈਗੀ ਆਪਣੇ ਕੋਲ, ਦੇਸੀ ਦਵਾਈ ਹੈਗੀ, ਉਹਦੇ ਨਾਲ ਵੀ ਆਪਾਂ ਠੀਕ ਕਰ ਦਾਂਗੇ। ਕੋਈ ਘਬਰਾਉਣ ਵਾਲੀ ਗੱਲ ਨਹੀਂ ਹੁੰਦੀ ਹੈਗੀ। ਪਰ ਇੰਨਾ ਜ਼ਰੂਰ ਆ ਵੀ ਜੇ ਜ਼ਿਆਦਾ ਬਲੀਡਿੰਗ ਹੁੰਦੀ ਆ, ਜ਼ਿਆਦਾ ਪ੍ਰੋਬਲਮ ਆ, ਤਾਂ ਜਲਦ ਤੋਂ ਜਲਦ ਆਪਣਾ ਦਿਖਾ ਕੇ, ਅਲਟਰਾਸਾਊਂਡ ਕਰਵਾ ਕੇ ਆਪਰੇਸ਼ਨ ਵਗੈਰਾ ਕਰਵਾ ਲੈਣਾ ਚਾਹੀਦਾ। ਇਹਦੇ 'ਚ ਕੋਈ ਘੋਲ ਨਹੀਂ ਕਰਨੀ ਚਾਹੀਦੀ। ਤਾਂ ਬਾਕੀ ਜੇ ਤੁਹਾਨੂੰ ਥੋੜ੍ਹੀ ਬਹੁਤੀ ਪ੍ਰੋਬਲਮ ਆ, ਤਾਂ ਉਹਦਾ ਸਾਡੇ ਕੋਲ ਟਰੀਟਮੈਂਟ ਹੈਗਾ। ਜਦੋਂ ਮਰਜ਼ੀ ਸਾਡੇ ਨਾਲ ਫੋਨ 'ਤੇ ਗੱਲ ਕਰ ਸਕਦੇ ਹੋ ਅਤੇ ਆਪਾਂ ਇਲਾਜ ਕਰ ਸਕਦੇ ਹਾਂ। ਕਿਉਂਕਿ ਜੇ ਜ਼ਿਆਦਾ ਬਲੀਡਿੰਗ ਹੁੰਦੀ ਰਹੂਗੀ, ਨਹੀਂ ਆਪਾਂ ਧਿਆਨ ਦਿੰਦੇ ਜਾਂ ਨਹੀਂ ਨੌਲੇਜ ਹੁੰਦੀ, ਤਾਂ ਉਹਦੇ ਵਿੱਚ ਕੀ ਹੁੰਦਾ ਗਾ, HB ਜਮਾਂ ਡਾਊਨ ਹੋ ਜਾਂਦਾ, ਤਾਂ ਕਿਸੇ ਵੇਲੇ ਕੁਛ ਵੀ ਹੋ ਸਕਦਾ। ਇਸ ਕਰਕੇ ਇਸ ਚੀਜ਼ ਬਾਰੇ ਅਵੇਅਰ ਹੋਣਾ ਜ਼ਰੂਰੀ ਹੈਗਾ। ਅਤੇ ਬਾਕੀ ਤੁਹਾਨੂੰ ਨੰਬਰ ਦਿੱਤਾ ਹੋਇਆ, ਜੇ ਕਿਸੇ ਵੇਲੇ ਕਿਸੇ ਵੀ ਭੈਣ ਨੂੰ ਕੋਈ ਇਸ ਤਰ੍ਹਾਂ ਦੀ ਥੋੜ੍ਹੀ ਬਹੁਤੀ ਪ੍ਰੋਬਲਮ ਹੈਗੀ ਆ, ਤਾਂ ਸਾਨੂੰ ਦੱਸ ਸਕਦੇ ਹੋਗੇ, ਸਾਨੂੰ ਫੋਨ 'ਤੇ ਪੁੱਛ ਸਕਦੇ ਹੋਗੇ। ਤਾਂ ਬਹੁਤ ਵਧੀਆ ਦੇਸੀ ਦਵਾਈਆਂ ਨੇਗੀਆਂ, ਉਹਨਾਂ ਨਾਲ ਇਲਾਜ ਕੀਤਾ ਜਾਂਦਾ ਜੀ।